ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੱਲ N G T ਯਾਨੀ ਕਿ national green tribunal ਦੇ ਵੱਲੋਂ ਇੱਕ ਹਜ਼ਾਰ ਤੋਂ ਜ਼ਿਆਦਾ ਦਾ ਇੱਕ ਹਜ਼ਾਰ ਕਰੋੜ ਤੋਂ ਜ਼ਿਆਦਾ ਦਾ ਫਾਈਨ ਹੈ ਜਿਹੜਾ ਉਹ punjab ਸਰਕਾਰ ਨੂੰ ਲਗਾਇਆ ਗਿਆ ਹੈ। ਇਸ ਫਾਈਨ ਦੇ ਉੱਪਰ ਵੱਖੋ ਵੱਖੀ ਪ੍ਰਤੀਕਿਰਿਆ ਨੇ ਜਿਹੜੀਆਂ ਉਹ ਜ਼ਰੂਰ ਸਾਹਮਣੇ ਆਈਆਂ ਨੇ। Akali Dal ਦੇ ਬੁਲਾਰੇ ਨੇ ਜੋ Arshdeep Kaler, ਉਹਨਾਂ ਦੇ ਵੱਲੋਂ ਇਸ ਮਾਮਲੇ ਤੇ ਪ੍ਰਤੀਕਿਰਿਆ ਦਿੱਤੀ ਗਈ ਹੈ। Arshdeep Kaler ਨੇ ਤੰਜ ਕੱਸਦਿਆਂ ਕਿਹਾ ਕਿ ਜੇਕਰ ਇੱਕ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਅਸੀਂ ਸਿਰਫ ਇਸ ਗੱਲ ਲਈ ਦੇ ਰਹੇ ਹਾਂ ਕਿ ਅਸੀਂ punjab ਦੇ ਵਿੱਚ ਸਾਫ਼ ਸਫਾਈ ਨਹੀਂ ਰੱਖ ਪਾ ਰਹੇ, ਤਾਂ ਇਹ ਦੱਸੋ ਕਿ ਇਹ ਜਿਹੜਾ ਫਾਈਨ ਹੈ, ਇਹ ਜੁਰਮਾਨਾ ਹੈ, ਕੀ ਤੁਸੀਂ ਇਹ ਲੋਕਾਂ ਦੀਆਂ ਜੇਬਾਂ ਚੋਂ ਵਸੂਲ ਕਰੋਗੇ? ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਜੁਰਮਾਨੇ ਨੂੰ ਭਰਨ ਦੇ ਲਈ bhagwant mann ਦੇ ਉਹਨਾਂ ਦੀ ਟੀਮ ਹੈ ਜਿਹੜੀ ਉਹ ਆਪਣੇ ਪੱਲਿਓਂ ਪੈਸੇ ਦੇਵੇ ਤੇ ਲੋਕਾਂ ਦੇ ਟੈਕਸ ਦੀ ਦੁਰਵਰਤੋਂ ਹੈ ਜਿਹੜੀ ਉਹ ਨਾ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ, ਲੁਧਿਆਣਾ ਦੇ ਕੋਲ, ਮਾਫ ਕਰਨਾ, ਇੱਕ ਵੱਡਾ ਕਿ ਕੂੜੇ ਦਾ ਢੇਰ ਹੈ ਜਿਹੜਾ ਉਹ ਲੱਗਿਆ ਹੋਇਆ। ਉਸ ਕੂੜੇ ਦੇ ਢੇਰ ਨੂੰ ਹਟਾਉਣ ਦੇ ਲਈ punjab ਸਰਕਾਰ ਨੂੰ ਹੁਕਮ ਦਿੱਤੇ ਗਏ ਸਨ, ਪਰ ਪਿਛਲੇ ਦੋ ਸਾਲਾਂ ਦੇ ਵਿੱਚ ਮਹਿਜ਼ ਦਸ ਲੱਖ ਟਨ ਹੈ ਜਿਹੜਾ ਉਹ ਕੂੜਾ ਹਟਾਇਆ ਗਿਆ ਤੇ ਬਾਕੀ ਪੰਜਾਹ ਲੱਖ ਟਨ ਤੋਂ ਜ਼ਿਆਦਾ ਦਾ ਕੂੜਾ ਹਾਲੇ ਵੀ ਉੱਥੇ ਪਿਆ ਹੈ, ਜਿਸ ਨੂੰ ਲੈ ਕੇ national green tribunal ਹੈ ਜਿਹੜਾ ਉਹ ਸਖਤ ਹੋਇਆ ਤੇ ਉਸ ਦੇ ਵੱਲੋਂ ਇਹ ਜੁਰਮਾਨਾ punjab ਸਰਕਾਰ ਨੂੰ ਲਾਇਆ ਗਿਆ। ਹੋਰ ਕੀ ਕੁਝ ਕਹਿਣਾ Arshdeep Kaler ਦਾ, ਆਓ ਸੁਣਦੇ ਹਾਂ।
ਦੇਖੋ, ਜਿਹੜਾ punjab ਪਹਿਲਾਂ ਹੀ ਵਿੱਤੀ ਬੋਝ ਨੀਚੇ ਦਬਿਆ ਹੋਇਆ ਤੇ ਸਾਡੀ punjab ਸਰਕਾਰ ਹੋਵੇ, ਸਾਡੇ ਮੁੱਖ ਮੰਤਰੀ bhagwant mann ਹੋਣ, ਇਹ ਹਰ ਰੋਜ਼ ਇੱਕ ਗੱਲ ਦੀ ਦੁਹਾਈ ਦਿੰਦੇ ਨੇ ਜੀ ਕੇਂਦਰ ਨੇ ਸਾਡਾ ਫਲਾਣਾ ਫੰਡ ਰੋਕ ਲਿਆ, ਸਾਡਾ ਆਰ ਡੀ ਐਫ ਨਹੀਂ ਆਇਆ। ਤੇ ਅੱਜ ਇਸੇ bhagwant mann ਸਾਹਿਬ ਤੇ punjab ਸਰਕਾਰ ਦੀ ਗਲਤੀ ਕਰਕੇ punjab ਨੂੰ ਇੱਕ ਹਜ਼ਾਰ ਤੇਈ ਕਰੋੜ ਦਾ ਵਾਧੂ ਬੋਝ ਪਿਆ। ਇਹ ਬੋਝ ਕਾਹਦਾ ਹੈ? ਇਹ ਐਨ ਜੀ ਟੀ ਨੇ ਜੁਰਮਾਨਾ ਲਾਇਆ punjab ਨੂੰ, ਔਰ ਇਹ ਜੁਰਮਾਨਾ ਹੈ punjab ਨੂੰ ਸਾਫ਼ ਸੁਥਰਾ ਨਾ ਰੱਖਣ ਵਾਸਤੇ, ਗੰਦਗੀ ਫੈਲਾਉਣ ਵਾਸਤੇ। ਮੁੱਖ ਮੰਤਰੀ bhagwant mann ਸਾਹਿਬ, ਆਪਾਂ punjab 'ਚ ਡਿਵੈਲਪਮੈਂਟ ਤਾਂ ਕੋਈ ਕੀਤੀ ਨਹੀਂ, ਇੱਟ ਤਾਂ ਲਾਈ ਨਹੀਂ। ਜੋ ਪੁਰਾਣੀਆਂ ਸਰਕਾਰਾਂ ਕੰਮ ਕਰ ਗਈਆਂ, ਜੋ ਸ਼੍ਰੋਮਣੀ Akali Dal ਨੇ ਇਨਫਰਾਸਟ੍ਰਕਚਰ ਬਣਾਤਾ, ਸਾਰਾ punjab ਉਸੇ ਇਨਫਰਾਸਟ੍ਰਕਚਰ ਤੇ ਚੱਲ ਰਿਹਾ ਤੇ ਆਪਾਂ ਉਹਦੀ ਸਾਂਭ ਸੰਭਾਲ ਵੀ ਨਹੀਂ ਕਰ ਸਕਦੇ। ਔਰ ਇਹ ਹਾਲਾਤ ਬਣ ਗਏ punjab ਦੇ ਵਿੱਚ ਗੰਦਗੀ ਦੇ, ਕੂੜਿਆਂ ਦੇ ਢੇਰ ਦੇ, ਕਿ ਐਨ ਜੀ ਟੀ ਨੂੰ, national green tribunal ਨੂੰ ਇੱਕ ਹਜ਼ਾਰ ਤੇਈ ਕਰੋੜ ਦਾ ਜੁਰਮਾਨਾ ਲਾਣਾ ਪੈ ਗਿਆ। ਇਹ ਤਾਂ ਫਿਰ ਸਿੱਧੀ ਸਿੱਧੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ, ਉਹਦਾ ਬੋਝ ਪੰਜਾਬੀ ਕਿਉਂ ਚੁੱਕਣ? ਕਿਉਂ ਨਾ ਤੁਹਾਡੇ ਮੰਤਰੀਆਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣ, ਤੁਹਾਡੀ ਆਪਦੀ ਅਟੈਚ ਕੀਤੀ ਜਾਵੇ, ਤੁਹਾਡੇ ਅਫਸਰਾਂ ਜਿਨ੍ਹਾਂ ਦੀ ਗਲਤੀ ਕਰਕੇ ਇੱਕ ਹਜ਼ਾਰ ਤੇਈ ਕਰੋੜ ਦਾ ਵਾਧੂ ਬੋਝ punjab ਦੀ ਜਨਤਾ ਦੇ ਸਿਰ ਪਿਆ, ਇਹਦੀ ਜਵਾਬਦੇਹੀ ਕਿਹਦੀ ਹੈ? ਔਰ ਲੋਕਲ ਬਾਡੀ ਮੰਤਰੀ ਕੌਣ ਨੇ? ਸਰਦਾਰ ਬਲਕਾਰ ਸਿੰਘ। ਉਹ ਤਾਂ ਆਪ ਨਹੀਂ ਆਪਣੀ ਛਵੀ ਨੂੰ ਸਾਫ਼ ਸੁਥਰਾ ਰੱਖ ਪਾਉਂਦੇ ਤੇ punjab ਨੂੰ ਕਿਸ ਤਰੀਕੇ ਸਾਫ਼ ਸੁਥਰਾ ਰੱਖਣਗੇ? ਤੇ ਲਗਾਤਾਰ ਸਾਡੀ punjab ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰਦੀ ਹੈ। ਪਹਿਲਾਂ ਮੱਤੇਵਾੜੇ ਤੋਂ, ਉੱਥੋਂ ਜਿਹੜੇ ਡੰਪ ਸੀ ਉਹਨਾਂ ਤੇ ਸਰਕਾਰ ਮੁੱਕਰੀ, ਹੁਣ ਕਾਹਨੂੰਵਾਨ ਮੁੱਕਰੀ ਤੇ ਇੱਕ ਹਜ਼ਾਰ ਤੇਈ ਕਰੋੜ ਦਾ ਤੁਹਾਨੂੰ ਫਾਈਨ ਲੱਗਿਆ। ਸਰਕਾਰ ਨੇ ਜਾਗਣਾ ਕਦੋਂ?
ਤੇ ਅਸੀਂ ਲੋਕਾਂ ਤੋਂ ਟੈਕਸ ਵਸੂਲਣ 'ਚ, ਲੋਕਾਂ ਦੀ ਜੇਬਾਂ ਤੇ ਡਾਕਾ ਮਾਰਨ ਤੇ ਗੁਰੇਜ਼ ਨਹੀਂ ਕਰਦੇ। ਹੁਣ ਇੱਕ ਨਵਾਂ ਜਜ਼ੀਆ ਲਾਤਾ ਕਿ ਜੀ ਦੋ ਪਹੀਆ ਵਾਹਨ ਹੋਣ, ਚਾਰ ਪਹੀਆ ਵਾਹਨ ਹੋਣ, ਉਹਨਾਂ ਤੋਂ ਗ੍ਰੀਨ ਟੈਕਸ ਵਸੂਲਿਆ ਜਾਊਗਾ। ਮੁੱਖ ਮੰਤਰੀ ਸਾਹਿਬ, ਲੋਕਾਂ ਤੇ ਵਾਧੂ ਬੋਝ ਪਾ ਕੇ, ਉਹਨਾਂ ਦੀਆਂ ਜੇਬਾਂ 'ਚੋਂ ਪੈਸਾ ਕਢਾ ਕੇ, ਸਰਕਾਰ ਦੇ ਖਜ਼ਾਨੇ ਭਰ ਕੇ, ਉਹ ਪੈਸਾ punjab ਤੇ ਤਾਂ ਲੱਗ ਨਹੀਂ ਰਿਹਾ, ਕਿਉਂਕਿ ਨਾ ਤਾਂ ਤੁਸੀਂ punjab ਨੂੰ ਸੰਭਾਲ ਪਾ ਰਹੇ ਹੋ, ਨਾ ਉਹਦੀ ਡਿਵੈਲਪਮੈਂਟ ਕਰ ਪਾ ਰਹੇ ਹੋ। ਕੂੜੇ ਦੇ ਜਗ੍ਹਾ ਜਗ੍ਹਾ ਢੇਰ ਲੱਗੇ ਨੇ। ਜਿਹੜੀਆਂ ਤੁਸੀਂ ਗ੍ਰੀਨ ਸਿਟੀ, ਕਲੀਨ ਸਿਟੀ ਤੁਹਾਨੂੰ ਮਿਲੀਆਂ, ਉਹਨਾਂ ਦਾ ਕੁਝ ਪਤਾ ਨਹੀਂ। ਤਾਂ ਫਿਰ ਉਹ ਪੈਸਾ ਜਾ ਕਿੱਥੇ ਰਿਹਾ? ਕੀ ਉਹ ਪੈਸਾ ਸਾਰਾ ਅਸੀਂ ਅਰਵਿੰਦ ਕੇਜਰੀਵਾਲ ਦੀ ਮਸ਼ਹੂਰੀ ਤੇ ਖਰਚ ਰਹੇ ਹਾਂ, ਉਹਦੇ ਜਹਾਜ਼ਾਂ ਦੇ ਖਰਚੇ ਤੇ ਕਰ ਰਹੇ ਹਾਂ, ਜਾਂ ਜਿਹੜਾ ਸਾਡਾ ਸਿਕਿਉਰਿਟੀਆਂ ਵਾਧੂ ਅਸੀਂ ਚੱਕੀ ਫਿਰਦੇ ਹਾਂ ਜਾਂ ਦਿੱਲੀ ਬਿਠਾ ਰੱਖੇ ਨੇ ਅਸੀਂ ਇੰਨੇ ਸਿਕਿਉਰਿਟੀ ਵਾਲੇ ਬੰਦੇ, ਉਹਨਾਂ ਦੀਆਂ ਤਨਖਾਹਾਂ ਦੇ ਰਹੇ ਹਾਂ? ਉਹ ਪੈਸਾ ਜਾ ਕਿੱਥੇ ਰਿਹਾ? ਸੋ punjab ਦੀ ਜਨਤਾ ਨੂੰ ਇਹਦੇ ਤੇ ਆ ਕੇ ਜਵਾਬ ਦੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।